ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਹਾਈ ਬਲੱਡ ਪ੍ਰੈਸ਼ਰ ਬਾਰੇ। ਹਾਈ ਬਲੱਡ ਪ੍ਰੈਸ਼ਰ ਹੋਣ ਤੇ ਸਿਰ ਵਿੱਚ ਆਮ ਤੌਰ ਤੇ ਦਰਦ ਰਹਿੰਦਾ ਹੈ। ਇਹ ਦਰਦ ਅੱਧਾ ਜਾਂ ਪੂਰਾ ਸਿਰ ਵਿੱਚ ਵੀ ਹੋ ਸਕਦਾ ਹੈ। ਜ਼ਿਆਦਾਤਰ ਸਵੇਰੇ ਸੌਂ ਕੇ ਉੱਠਣ ਵੇਲੇ ਹੀ ਸਿਰ ਵਿੱਚ ਦਰਦ ਹੁੰਦੀ ਹੈ। ਇਹ ਦਰਦ ਦਿਨ ਨਿਕਲਣ ਦੇ ਨਾਲ ਨਾਲ ਵੱਧਦਾ ਜਾਂਦਾ ਹੈ ਅਤੇ ਦੁਪਹਿਰ ਤੋਂ ਬਾਅਦ ਘੱਟ ਹੋਣ ਲੱਗਦਾ ਹੈ। ਬਿਨਾਂ ਕਾਰਨ ਥਕਾਵਟ ਤੇ ਕਿਸੇ ਕੰਮ ਵਿੱਚ ਦਿਲ ਨਾ ਲੱਗਣਾ, ਚੱਕਰ ਆਉਣੇ ਇਸ ਦੇ ਆਮ ਲੱਛਣ ਹਨ। ਕਦੇ-ਕਦੇ ਨੱਕ ਵਿੱਚੋਂ ਖੂਨ ਵੀ ਆਉਣ ਲੱਗਦਾ ਹੈ। ਇਹ ਸਾਰੇ ਹਾਈ ਬਲੱਡ ਪ੍ਰੈਸ਼ਰ ਦੇ ਲੱਛਣ ਹਨ। ਪਰ ਇਸ ਦਾ ਮਤਲਬ ਇਹ ਨਹੀਂ ਕਿ ਕਦੇ-ਕਦੇ ਸਿਰ ਵਿੱਚ ਦਰਦ ਹੋਣਾ ਜਾਂ ਚੱਕਰ ਆਉਣਾ ਵੀ ਹਾਈ ਬਲੱਡ ਪ੍ਰੈਸ਼ਰ ਹੋ ਸਕਦਾ ਹੈ। ਇਸ ਦਾ ਕੋਈ ਹੋਰ ਕਾਰਨ ਵੀ ਹੋ ਸਕਦਾ ਹੈ। ਹਾਈ ਬਲੱਡ ਪ੍ਰੈਸ਼ਰ ਨੂੰ ਠੀਕ ਕਰਨ ਲਈ ਤੁਹਾਨੂੰ ਕੁਝ ਘਰੇਲੂ ਨੁਸਖੇ ਦੱਸਣ ਜਾ ਰਹੇ ਹਾਂ। ਨੰਬਰ 1, ਹਰ ਰੋਜ਼ ਪਪੀਤਾ ਖਾਣ ਨਾਲ ਵੀ ਹਾਈ ਬਲੱਡ ਪ੍ਰੈਸ਼ਰ ਠੀਕ ਰਹਿੰਦਾ ਹੈ। ਨੰਬਰ 2, 200 ਗ੍ਰਾਮ ਗਾਜਰ ਦਾ ਰਸ, 50 ਗ੍ਰਾਮ ਪਾਲਕ ਦਾ ਰਸ ਮਿਲਾ ਕੇ ਹਰ ਰੋਜ਼ ਪੀਣ ਨਾਲ ਵੀ ਕੁਝ ਹੀ ਦਿਨਾਂ ਵਿੱਚ ਬਲੱਡ ਪ੍ਰੈਸ਼ਰ ਘਟਣ ਲੱਗਦਾ ਹੈ। ਨੰਬਰ 3, ਹਾਈ ਬਲੱਡ ਪ੍ਰੈਸ਼ਰ ਦੇ ਰੋਗੀ ਨੂੰ ਹਰ ਰੋਜ਼ 25 ਤੋਂ 30 ਗ੍ਰਾਮ ਗੁਲਕੰਦ ਖਾਣ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ 4, ਆਂਵਲਾ, ਹਰੜ ਅਤੇ ਬਹੇੜੇ ਦਾ ਚੂਰਨ ਬਣਾ ਕੇ ਰਾਤ ਨੂੰ ਕਿਸੇ ਭਾਂਡੇ ਵਿੱਚ ਭਿਉਂ ਕੇ ਰੱਖੋ ਅਤੇ ਸਵੇਰੇ ਉਸ ਨੂੰ ਛਾਣ ਕੇ ਪੀ ਲਵੋ। ਇਸ ਵਿੱਚ ਤੁਸੀਂ ਮਿਸ਼ਰੀ ਵੀ ਮਿਲਾ ਸਕਦੇ ਹੋ। ਇਸ ਨੂੰ ਪੀਣ ਨਾਲ ਵੀ ਹਾਈ ਬਲੱਡ ਪ੍ਰੈਸ਼ਰ ਤੋਂ ਬਹੁਤ ਲਾਭ ਮਿਲਦਾ ਹੈ। ਹੁਣ ਅਸੀਂ ਗੱਲ ਕਰਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।